ਕਿ ਅਸੀਂ ਬੈਠੇ ਹਾਂ, ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲਾ ਹੈ। ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ, ਇਸ ਗੱਲ ਦਾ ਮੈਂ ਵਾਅਦਾ ਕਰਦਾ। ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ, ਇੱਥੇ ਸਰਕਾਰੀ ਕਾਲਜ ਆਣਗੇ, ਜਨਰਲ ਯੂਨੀਵਰਸਿਟੀ ਆਏਗੀ ਤੇ ਖੋਜ ਕੇਂਦਰ ਬਣਨਗੇ। 30 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ। 8500 ਰੁਪਈਆ ਪਰ ਔਰਤ, ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ, ਉਹਨਾਂ ਨੂੰ ਪਰ ਮੰਥ ਦੇਣ ਦਾ ਵਾਅਦਾ ਕੀਤਾ ਹੈ। ਕੱਲ੍ਹ ਬੀਜੇਪੀ ਦੀ ਇੱਥੇ ਰੈਲੀ ਸੀ। ਹਰ ਕਿਸੇ ਨੂੰ, ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੀ ਸਾਡੇ ਵਾਸਤੇ ਸੌਗਾਤ ਦੇਣ ਦਾ ਕੋਈ ਐਲਾਨ ਹੋਏਗਾ। ਸਾਨੂੰ ਇਸ ਗੱਲ ਦਾ ਕੋਈ ਡਰ ਨਹੀਂ ਸੀ। ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਵਾਸਤੇ ਰੋਡ ਮੈਪ ਦੇ ਕੇ ਜਾਣ, ਕੁਛ ਦੱਸਣ ਵੀ ਅਸੀਂ ਜਲੰਧਰ ਵਾਸਤੇ ਕੀ ਕਰਾਂਗੇ। ਉਹਨੂੰ ਮੈਨੂੰ ਉਮੀਦ ਸੀ ਕੁਛ ਰਿਵਾਈਵ ਕਰਨ ਦਾ ਕਰਨਗੇ। ਜਲੰਧਰ ਵਾਸਤੇ ਮੈਨੂੰ ਉਮੀਦ ਸੀ ਕੋਈ ਇੰਸਟੀਚਿਊਟ, ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ। ਮੈਨੂੰ ਉਮੀਦ ਸੀ ਕੋਈ ਹਸਪਤਾਲ ਦਾ ਅਨਾਉਂਸਮੈਂਟ ਕਰਨਗੇ ਕਿ ਇੱਥੇ ਅਸੀਂ ਏਮਸ ਦੇਵਾਂਗੇ ਜਾਂ ਇੱਥੇ ਅਸੀਂ ਪੀਜੀਆਈ ਲੈ ਕੇ ਆਵਾਂਗੇ। ਇੱਥੇ ਏਅਰਪੋਰਟ ਹੈ। ਪੰਜਾਬ ਸਰਕਾਰ, ਪੰਜਾਬ ਦੀ ਜਿਹੜੀ ਵਿਧਾਨ ਸਭਾ ਹੈ, ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ, ਉਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ। ਇਹਨਾਂ ਦੇ ਜਿਹੜੇ ਇੱਥੇ ਦੇ ਲੀਡਰ ਹੈ, ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ 'ਚ ਕਰਾਂਗੇ। ਲੇਕਿਨ ਜੇ ਪ੍ਰਧਾਨ ਜੀ, ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ। ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਹੈ। ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਿਰਾਸ਼ਾ ਚੋਂ ਕੱਢ ਕੇ ਇਹ ਬੇਨਤੀ ਕਰਦਾ ਕਿ ਅਸੀਂ ਬੈਠੇ ਹਾਂ, ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲਾ ਹੈ। ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ, ਇਸ ਗੱਲ ਦਾ ਮੈਂ ਵਾਅਦਾ ਕਰਦਾ। ਕਾਂਗਰਸ ਪਾਰਟੀ ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ, ਇੱਥੇ ਸਰਕਾਰੀ ਕਾਲਜ ਆਣਗੇ, ਜਨਰਲ ਯੂਨੀਵਰਸਿਟੀ ਆਏਗੀ ਤੇ ਖੋਜ ਕੇਂਦਰ ਬਣਨਗੇ। 30 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ। 8500 ਰੁਪਈਆ ਪਰ ਔਰਤ, ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ, ਉਹਨਾਂ ਨੂੰ ਪਰ ਮੰਥ ਦੇਣ ਦਾ ਵਾਅਦਾ ਕੀਤਾ ਹੈ। ਅਸੀਂ ਗਰੰਟੀ ਦਿੰਦੇ ਹਾਂ ਕਿ ਕੇਂਦਰ ਦੇ ਵਿੱਚ ਸਾਡੀ ਸਰਕਾਰ ਆਏਗੀ ਤਾਂ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮਨਰੇਗਾ ਦੀ ਜਿਹੜੀ ਦਿਹਾੜੀ ਹੈ, ਉਹ ਅਸੀਂ ਪੰਜਾਬ ਦੇ ਵਿੱਚ 500 ਰੁਪਈਆ ਪ੍ਰਤੀ ਮਹੀਨਾ ਕਰਾਂਗੇ। ਤੇ ਪੁਰਾਣੀ ਓਲਡ ਸਕੀਮ ਪੈਨਸ਼ਨ ਦੀ ਜਿਹੜੀ ਹੈ, ਓਲਡ ਪੈਨਸ਼ਨ ਸਕੀਮ ਹੈ ਜਿਹੜੀ, ਉਹ ਅਸੀਂ ਲਾਗੂ ਕਰਾਂਗੇ। ਅਸੀਂ ਹਿਮਾਚਲ 'ਚ ਕੀਤੀ ਹੈ, ਅਸੀਂ ਰਾਜਸਥਾਨ 'ਚ ਕੀਤੀ ਹੈ ਸਾਡੀਆਂ ਸਰਕਾਰਾਂ ਨੇ, ਕੇਂਦਰ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਉਹ ਵੀ ਕਰਾਂਗੇ। ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਅਸੀਂ ਇੱਥੇ ਯੂਨੀਵਰਸਿਟੀ ਲੈ ਕੇ ਆਵਾਂਗੇ। ਜਿਹੜਾ ਏਅਰਪੋਰਟ ਹੈ, ਉਹਦਾ ਨਾਮ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਏਗਾ। ਇਹ ਅਸੀਂ ਵਚਨਬੱਧ ਹੈ, ਅਸੀਂ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਇੱਥੇ ਵੀ ਕੀਤਾ। ਇੱਥੇ ਸਾਡਾ ਇਹ ਮੈਨੀਫੈਸਟੋ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਮੈਡੀਕਲ ਟੂਰਿਜ਼ਮ ਨੂੰ ਜਲੰਧਰ ਦੇ ਵਿੱਚ ਬੜਾਵਾ ਦੇਣਾ। ਇੱਥੇ ਬਹੁਤ ਸਕੋਪ ਹੈ, ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਉਣਾ ਚਾਹੁੰਦੇ ਆ। ਅਸੀਂ ਵਾਹਗਾ ਬਾਰਡਰ ਨੂੰ ਖੋਲ੍ਹ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕਾਂ ਨੂੰ ਸਹੂਲਤਾਂ ਚਾਹੀਦੀਆਂ, ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਤੋਂ ਜਾਂ ਉਹ ਇੱਥੇ ਬਾਈ ਰੋਡ ਵੀ ਆ ਸਕਦੇ ਆ, ਉਹ ਇੱਥੇ ਇਲਾਜ ਕਰਾਇਆ ਕਰਨਗੇ। ਤੇ ਬਾਹਰੋਂ ਦੇਸ਼ਾਂ ਚੋਂ ਆ ਕੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ, ਇੱਥੇ ਅਸੀਂ ਇਹ ਫੈਸਿਲਿਟੀਆਂ ਤਿਆਰ ਕਰਾਂਗੇ, ਮੈਡੀਕਲ ਟੂਰਿਜ਼ਮ ਨੂੰ ਵਧਾਵਾ ਦੇਵਾਂਗੇ। ਏਮਜ਼ ਹਸਪੀਟਲ ਜਾਂ ਪੀਜੀਆਈ, ਅਸੀਂ ਇੱਥੇ ਦੋਨਾਂ ਚੋਂ ਇੱਕ ਲੈ ਕੇ ਆਵਾਂਗੇ। ਤੇ ਸਿਵਲ ਹਸਪੀਟਲ ਇੱਥੇ ਦੇ ਬੁਰਾ ਹਾਲ ਹੈ, ਇਹਨਾਂ ਨੂੰ ਅਪਗ੍ਰੇਡ ਕਰਨਾ ਹੈ। ਤੇ ਇਹ ਜਿਹੜਾ ਇੱਥੇ ਪਹਿਲਾਂ ਤੋਂ ਪਿੰਮਸ ਦਾ ਹਸਪੀਟਲ ਹੈ, ਉਹ ਸਰਕਾਰੀ ਹੱਥਾਂ 'ਚ ਜਾਏਗਾ। ਇਸ ਚੀਜ਼ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸਨਅਤਾਂ ਦੇ ਵਿੱਚ ਇੱਥੇ IT hub ਕੇਂਦਰ ਸਰਕਾਰ ਵੱਲੋਂ ਅਸੀਂ ਬਣਾਵਾਂਗੇ ਜਦੋਂ ਸਾਡੀ ਸਰਕਾਰ ਆਈ। ਤੇ ਖੇਡਾਂ ਨੂੰ, ਖੇਡ ਸਨਅਤ ਨੂੰ ਮੁੜ ਸੁਰਜੀਤ, ਉਹ ਮੈਂ ਤੁਹਾਨੂੰ ਦੱਸਤਾ ਕਿ ਇੰਡਸਟਰੀ ਅਸੀਂ ਸਾਰੀ ਉਹ ਦੁਬਾਰੇ ਹੱਡਾ ਰੋੜੀਆਂ ਇਹਨਾਂ ਨੇ ਬੰਦ ਕਰਤੀਆਂ। ਸਾਡਾ ਰਾਅ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ, ਸਾਡੀ ਫੋਰਜਿੰਗ ਇੰਡਸਟਰੀ ਖਤਮ ਹੋ ਰਹੀ ਹੈ, ਸਾਡੀ ਟੂਲ ਮਸ਼ੀਨਾਂ ਬਣਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ। ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਸਕੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਕਿੱਤਾ ਮੁਖੀ ਬਣਾਉਣ ਵਾਸਤੇ। ਖੇਡਾਂ ਦਾ ਵਧੀਆ ਇੱਥੇ ਅਸੀਂ ਕ੍ਰਿਕਟ ਸਟੇਡੀਅਮ ਬਣਾਉਣਾ ਹੈ ਤੇ ਨਾਲ ਨਾਲ ਬਾਕੀ ਹਾਕੀ ਇੱਥੇ ਦੀ ਮੇਨ ਗੇਮ ਹੈ, ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਹੈ। ਤੇ ਸ਼ਹਿਰ ਦੇ ਮਸਲੇ, ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਇੱਥੇ ਸਨੈਚਿੰਗ ਹੋ ਰਹੀ ਹੈ, ਇੱਥੇ ਲੁੱਟਾਂ ਹੋ ਰਹੀਆਂ, ਇੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇੱਥੇ ਚੋਰੀਆਂ ਹੋ ਰਹੀਆਂ, ਇੱਥੇ ਡਾਕੇ ਪੈ ਰਹੇ ਹੈ। ਇਸ ਸਿਸਟਮ ਨੂੰ ਸਾਰੇ ਨੂੰ, ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰੱਥ ਹੈ। ਪਹਿਲਾਂ ਵੀ ਕੀਤਾ ਹੈ ਤੇ ਅੱਗੇ ਨੂੰ ਵੀ ਕਾਂਗਰਸ ਪਾਰਟੀ, ਅਸੀਂ ਆਪਣੀ ਜਾਨ ਦੇ ਦਾਂਗੇ, ਲੇਕਿਨ ਇੱਥੇ ਦੇ ਮਾਫੀਆ ਦਾ ਜਿਹੜਾ ਨੈਕਸਸ ਹੈ, ਇਹਨੂੰ ਤੋੜ ਕੇ ਸਾਹ ਲਵਾਂਗੇ। ਪਹਿਲਾਂ ਵੀ ਕਾਂਗਰਸ ਨੇ ਜਾਨਾਂ ਵਾਰ ਕੇ ਇੱਥੇ ਸ਼ਾਂਤੀ ਔਰ ਕਾਨੂੰਨ ਵਿਵਸਥਾ ਨੂੰ ਬਰਕਰਾਰ ਕੀਤਾ। ਹੁਣ ਵੀ ਇਹ ਮੇਰੀ ਡਿਊਟੀ ਹੋਏਗੀ, ਜਾਂ ਚੰਨੀ ਰਹੇਗਾ, ਜਾਂ ਨਸ਼ਾ ਵੇਚਣ ਵਾਲੇ ਰਹਿਣਗੇ, ਜਾਂ ਇਹ ਮਾਫੀਆ ਰਹੇਗਾ, ਵਿੱਚ ਵਿਚਾਲੇ ਮੈਂ ਹੋਰ ਕੁਝ ਰਹਿਣ ਨਹੀਂ ਦੇਣਾ।
ਇੱਕ ਹਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ, ਵਾਤਾਵਰਨ ਦਾ ਇੱਥੇ ਐਨਵਾਇਰਮੈਂਟ ਦਾ ਇੰਪਰੂਵਮੈਂਟ, ਕਿਉਂਕਿ ਮੈਂ ਇੱਥੇ ਸਮੂਹਕ ਡਿਵੈਲਪਮੈਂਟ ਕਰਾਉਣੀ, ਕੋਈ ਗਲੀਆਂ ਨਾਲੀਆਂ ਕੱਲੀਆਂ ਨਹੀਂ, ਐਨਵਾਇਰਮੈਂਟ ਠੀਕ ਕਰਨਾ, ਐਜੂਕੇਸ਼ਨ ਠੀਕ ਕਰਨੀ, ਹੈਲਥ ਠੀਕ ਕਰਨੀ, ਇੱਥੇ ਲੋਕਾਂ ਦੀ ਇਨਕਮ ਦੇ ਸਾਧਨ ਬਣਾਉਣੇ, ਇੱਥੇ ਅੱਛਾ ਵਾਤਾਵਰਨ ਜਿਹੜਾ ਸਾਡਾ ਇੱਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ। ਸੜਕਾਂ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ। ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋਡ ਰੋਲਰ ਨਹੀਂ ਦੇਖਿਆ, ਪਿਛਲੇ 2 ਸਾਲਾਂ ਦੇ ਵਿੱਚ ਲੁੱਕ ਵਾਲੇ ਨਹੀਂ ਦੇਖੇ। ਇਹ ਸਾਰਾ ਕੁਝ ਇੱਥੇ ਠੀਕ ਕਰਨ ਵਾਲਾ ਹੈ। ਨਸ਼ਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ। ਅਸੀਂ ਇਹ ਜਿਹੜਾ ਮੈਨੀਫੈਸਟੋ ਅੱਜ ਜਾਰੀ ਕਰਾਂਗੇ ਤੇ ਨਾਲ ਨਾਲ ਜੋ ਮੈਂ ਪਹਿਲਾਂ ਕੰਮ ਕੀਤੇ ਹੈ ਜਲੰਧਰ ਸ਼ਹਿਰ ਦੇ, ਜਿਹਦੇ ਵਿੱਚ ਆਦਮਪੁਰ ਚ ਕਾਲਜ ਵੀ ਖੋਲ੍ਹਿਆ, ਡੇਰਾ ਬੱਲਾ ਨੂੰ 25 ਕਰੋੜ ਰੁਪਇਆ ਦਿੱਤਾ, ਸਤਿਗੁਰ ਕਬੀਰ ਮਹਾਰਾਜ ਜੀ ਦੇ ਕਮਿਊਨਿਟੀ ਸੈਂਟਰ ਨੂੰ ਪੈਸੇ ਦਿੱਤੇ ਹੈ। ਇੱਥੇ ਮੈਂ ਹਾਟੀ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ 10 ਕਰੋੜ ਰੁਪਇਆ ਦਿੱਤਾ ਹੈ। ਇੱਥੇ ਦਾ ਜਿਹੜਾ ਦੇਵੀ ਤਲਾਬ ਮੰਦਿਰ ਹੈ, ਉਹਦਾ GST ਮਾਫ ਐਸੀ ਕੀਤਾ ਸੀ ਕਿ ਜਿਹੜਾ ਉੱਥੇ ਲੰਗਰ ਪ੍ਰਥਾ ਜੀ ਚੱਲੇਗੀ, ਉੱਥੇ GST ਕੁਛ ਵੀ ਉਹਨਾਂ ਨੇ ਖਰੀਦਣਾ ਉਹਦਾ GST ਮਾਫ ਹੋਏਗਾ। ਇਹ ਮੈਂ ਕੈਬਨਿਟ ਦੇ ਵਿੱਚ ਪਾਸ ਕੀਤਾ ਹੋਇਆ, ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਦੇਵੀ ਤਲਾਬ ਮੰਦਿਰ ਦਾ ਵੀ GST ਮਾਫ ਕੀਤਾ ਹੈ। ਬਹੁਤ ਕੰਮ ਮੈਂ ਜਲੰਧਰ ਦੇ ਵਿੱਚ ਕੀਤੇ ਹੈ, ਉਹਨਾਂ ਦੀ ਮੈਂ ਲਿਸਟ ਜਾਰੀ ਕਰਾਂਗਾ ਤੇ ਨਾਲ ਨਾਲ ਆਉਣ ਵਾਲੇ ਸਮੇਂ ਮੈਂ ਇਹ ਘਰ ਇੱਥੇ ਰਹਿਣ ਲੱਗ ਗਿਆ, ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ।
ਫਲਾਈਓਵਰ ਤੇ ਅੰਡਰ ਬ੍ਰਿਜ, ਫਲਾਈਓਵਰ ਤੇ ਅੰਡਰ ਬ੍ਰਿਜ।
ਕਦੇ ਕੋਈ ਜਿੱਤ ਕੇ ਨਹੀਂ ਜਾਂਦਾ ਹੁੰਦਾ। ਮੈਂ ਜਿੱਤ ਕੇ ਜਦੋਂ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਡੇ ਵਿਚਕਾਰ ਰਹਾਂਗਾ। ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਦਿੰਦਾ। ਔਰ ਮੇਰਾ ਕੋਈ ਨਾ ਇਹ ਪਹਿਲਾ ਇਲੈਕਸ਼ਨ ਹੈ, ਨਾ ਮੇਰਾ ਆਖਰੀ ਹੈ। ਜੇ ਮੈਂ ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਹੈ ਉਹਦੇ ਤੇ ਖੜਿਆ, ਧੋਖਾ ਨਹੀਂ ਦਿੱਤਾ, ਤੇ ਹੁਣ ਵੀ ਮੈਂ ਜੇ ਕਹਿ ਰਿਹਾ ਕਿ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਧੋਖਾ ਨਹੀਂ ਕਰਾਂਗਾ, ਤੁਹਾਡੇ ਵਿਚਕਾਰ ਰਹਿ ਕੇ ਹੀ ਸੇਵਾ ਕਰਾਂਗਾ। ਇੱਕ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੁੱਖ ਮੰਤਰੀ ਨੂੰ ਸਵਾਲ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ? ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਇੱਕ ਇਲੈਕਸ਼ਨ ਰੈਲੀ ਹੈ, ਹਮੇਸ਼ਾ ਹੁੰਦੀ ਹੈ, ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਇਆ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ, ਇਹ ਵੱਖਰੀ ਗੱਲ ਹੈ, ਉਹਨਾਂ ਨੇ ਕੋਈ ਦਿੱਤਾ ਨਹੀਂ। ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਕੇ? ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਜਲੀਲ ਕਰਾਇਆ, ਅਗਲੇ ਦਿਨ ਕਿਸਾਨਾਂ ਨੂੰ ਨਜ਼ਰਬੰਦ ਰੱਖਿਆ। ਐਦਾਂ ਦੀ ਕੋਈ ਗੱਲ ਨਹੀਂ ਹੈ। ਆਖਰ ਜੇ ਮੈਂ ਕਾਂਗਰਸੀ ਹਾਂ, ਮੈਂ ਚਮਕੌਰ ਸਾਹਿਬ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ, ਜਿਹਦਾ ਨਾਮ ਹੈ ਦਾਸਤਾਨੇ ਸ਼ਹਾਦਤ। ਪਿਛਲੇ 2 ਸਾਲ ਤੋਂ ਉਹਦੀ ਲਾਈਨ ਨਹੀਂ ਟੁੱਟੀ ਹੈ, ਲਗਾਤਾਰ ਲੋਕ ਉਹਨੂੰ ਦੇਖਣ ਆਉਂਦੇ ਆ, ਅੱਜ ਤੱਕ ਲਾਈਨ ਨਹੀਂ ਟੁੱਟੀ। ਉਹਦੇ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਟੋਟਲ ਫਿਲਮਾਇਆ ਗਿਆ ਹੈ ਔਰ ਦਿਖਾਇਆ ਗਿਆ ਹੈ। ਉਸ ਨੂੰ ਅਸੀਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਤਿਆਰ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ ਪਤਾ ਲੱਗੇ। ਮੇਰਾ ਏਰੀਆ ਜਨਰਲ ਸੀਗਾ, ਮੈਂ ਰਿਜ਼ਰਵ ਦੇ ਵਿੱਚ ਆਇਆ, ਮੈਂ ਆਪਣੇ ਜਠੇਰਿਆਂ ਕੋਲ ਆਇਆ। ਮੇਰੇ ਦਾਦੇ ਪੜਦਾਦੇ ਇੱਥੇ ਦੇ ਸੀ, ਮੈਂ ਇੱਥੇ ਘਰ ਲਿਆ, ਮੇਰੇ ਜਠੇਰੇ ਇੱਥੇ ਜਲੰਧਰ ਦੇ ਵਿੱਚ ਹੈ। ਮੈਂ ਤਾਂ ਆ ਕੇ ਉੱਥੇ ਨਤਮਸਤਕ ਹਰ ਵਾਰ ਹੁੰਦਾ। ਸਾਡੇ ਕੋਈ ਮੁੰਡਾ ਜੰਮਦਾ, ਸਾਡੇ ਕੋਈ ਖੁਸ਼ੀ ਆਉਂਦੀ ਘਰ ਦੇ ਵਿੱਚ, ਪਹਿਲਾਂ ਅਸੀਂ ਆਪਣੇ ਜਠੇਰਿਆਂ ਦੇ ਮੱਥਾ ਟੇਕਣ ਜਲੰਧਰ ਆਉਂਦੇ, ਹੁਣ ਅਸੀਂ ਜਲੰਧਰ ਆ ਗਏ ਤਾਂ ਕਿਆ ਮਾੜੀ ਗੱਲ ਹੈ।